ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਨਵੀਂ ਰੈਸਪੀ ਇੱਕ ਤੇ ਨਵੀਂ ਵੀਡੀਓ ਲੈ ਕੇ ਆਏ ਆਂਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬਿਨਾਂ ਅੰਡੇ ਤੋਂ ਆਮਲੇਟ ਬਣਾਉਣਾ, ਜੋ ਕਿ ਬਹੁਤ ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦਾ ਗਾ ਤੇ ਸਿਰਫ ਦੋ ਚਾਰ ਮਿੰਟ ਹੀ ਲੱਗਦੇ ਆ। ਤੇ ਬਿਨਾਂ ਅੰਡੇ ਤੋਂ ਆਮਲੇਟ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ। ਤੇ ਬਿਨਾਂ ਅੰਡੇ ਤੋਂ ਆਮਲੇਟ ਬਣਾਉਣ ਲਈ ਜੀ ਆਪਾਂ ਨੇ ਇੱਕ ਕੌਲੀ ਲਿੱਤੀ ਹੈ ਬੇਸਣ ਦੀ ਤੇ ਇਹਨੂੰ ਆਪਾਂ ਪਾ ਲੈਣਾ। ਤੇ ਇਹ ਚ ਆਪਾਂ ਲਿੱਤੇ ਜੀ ਪੰਜ ਚਮਚ ਮੈਦੇ ਦੇ, ਇੱਕ ਚਮਚ ਤੋਂ ਘੱਟ ਥੋੜਾ ਜਿਹਾ ਇਹ ਆਪਾਂ ਲੈ ਲੈਣਾ ਜੀ ਬੇਕਿੰਗ ਪਾਊਡਰ। ਸਵਾਦ ਅਨੁਸਾਰ ਤੁਸੀਂ ਨਮਕ ਲੈ ਲੈਣਾ ਜੀ, ਜਿੰਨਾ ਕੁ ਪਾਉਣਾ ਆਪਦੇ ਸਵਾਦ ਦੇ ਹਿਸਾਬ ਨਾਲ। ਤੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਇੱਕ ਵਾਰ ਰਲਾ ਕੇ ਤੇ ਇਹਨੂੰ ਆਪਾਂ ਨੇ ਘੋਲ ਲੈਣਾ ਗਾ ਪਾਣੀ ਨਾਲ। ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲਈਏ ਇੱਕ ਵਾਰ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਨੇ ਚੰਗੀ ਤਰ੍ਹਾਂ ਘੋਲ ਲੈਣਾ। ਤੇ ਇਹਨੂੰ ਬੱਚੇ ਵੀ ਬਹੁਤ ਪਸੰਦ ਕਰਦੇ ਆ ਜੀ ਇਹ ਆਮਲੇਟ ਨੂੰ, ਬਿਨਾਂ ਅੰਡੇ ਤੋਂ ਜਿਹੜੀ ਬਣਾ ਕੇ ਆਪਾਂ ਤਿਆਰ ਕਰਦੇ ਆ। ਤੇ ਬੱਚਿਆਂ ਦੇ ਟਿਫਨ ਵਗੈਰਾ 'ਚ ਵੀ ਆਪਾਂ ਇਹਨੂੰ ਪਾ ਕੇ ਦੇ ਸਕਦੇ ਹਾਂ ਤੇ ਜਾਂ ਬੱਚਿਆਂ ਨੂੰ ਗਰਮ ਗਰਮ ਇਹ ਬਣਾ ਕੇ ਖਵਾ ਸਕਦੇ ਹਾਂ ਆਪਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਐਡ ਕਰਕੇ ਤੇ ਇਹਨੂੰ ਆਪਾਂ ਘੋਲ ਬਣਾ ਲੈਣਾ ਇਹਦਾ ਚੰਗੀ ਤਰ੍ਹਾਂ ਇੱਕ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ ਜੀ, ਦੇਖੋ ਇਹ ਇੰਨਾ ਪਤਲਾ ਹੋਣਾ ਚਾਹੀਦਾਗਾ ਲੈਣਾ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼ ਤੇ ਧਨੀਆ। ਇਹ ਆਪਾਂ ਘੋਲ ਬਣਾ ਕੇ ਤਿਆਰ ਕਰ ਲਿਆ ਜੀ ਚੰਗੀ ਤਰ੍ਹਾਂ। ਤੇ ਇਸ ਤਰੀਕੇ ਨਾਲ ਇਹ ਹੋਣਾ ਚਾਹੀਦਾ ਤੁਹਾਡਾ, ਜ਼ਿਆਦਾ ਗਾੜਾ ਨਹੀਂ ਹੋਣਾ ਚਾਹੀਦਾ, ਇਹ ਪਤਲਾ ਘੋਲ ਤਿਆਰ ਕਰ ਲੈਣਾ ਬਣਾ ਕੇ। ਗਰਮ ਕਰ ਲਿਆ ਜੀ ਫਰਾਈ ਪੈਨ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜਾ ਜਿਹਾ ਘਿਓ। ਜੇਕਰ ਤੁਹਾਡੇ ਕੋਲ ਬਟਰ ਹੈਗਾ ਤਾਂ ਤੁਸੀਂ ਬਟਰ ਵੀ ਪਾ ਸਕਦੇ ਆ ਇਹਦੇ ਵਿੱਚ। ਨਾਲ ਦੀ ਨਾਲ ਹੁਣ ਆਪਾਂ ਇਹਦੇ ਵਿੱਚ ਬੈਟਰ ਪਾ ਦਾਂਗੇ ਜੀ, ਇਹ ਕੜਛੀ ਭਰ ਕੇ। ਤੇ ਇਹਨੂੰ ਤੁਸੀਂ ਇਸੇ ਤਰੀਕੇ ਨਾਲ ਹੀ ਘੁਮਾਉਣਾ ਜੀ, ਇਹਨੂੰ ਕੜਛੀ ਨਾਲ ਨਹੀਂ ਹਿਲਾਉਣਾ ਹੈਗਾ, ਤੁਸੀਂ ਇਸ ਤਰੀਕੇ ਨਾਲ ਘੁਮਾ ਲੈਣਾ ਇਹਨੂੰ ਤੁਸੀਂ ਚੰਗੀ ਤਰ੍ਹਾਂ। ਲਓ ਜੀ, ਇਸੇ ਤਰੀਕੇ ਨਾਲ ਤੁਸੀਂ ਮੀਡੀਅਮ ਫਲੇਮ ਤੇ ਇਹਨੂੰ ਬਣਾਈ ਜਾਣਾ ਜੀ।
ਲਓ ਜੀ, ਇੱਧਰ ਇੱਕ ਪਾਸਾ ਤੇ ਇਹਦਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਦੂਸਰਾ ਪਾਸਾ ਪਲਟਦੇ ਆ ਇਹਦਾ। ਇਸ ਤਰੀਕੇ ਨਾਲ ਪਲਟ ਲੈਣਾ ਤੁਸੀਂ ਇਹਨੂੰ। ਬਹੁਤ ਵਧੀਆ ਇਹ ਬਣ ਕੇ ਤਿਆਰ ਹੋਊਗਾ ਜੀ। ਤੇ ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਓਗੇ ਜੀ ਇਹ ਆਮਲੇਟ ਖਾ ਕੇ ਵੀ ਇਹ ਅੰਡੇ ਦੀ ਬਣੀ ਹੈ ਕਿ ਇਹਦੀ ਬੇਸਨ ਦੀ ਬਣੀ ਹੈ, ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਣਾ ਇਹ ਖਾ ਕੇ। ਤੇ ਬਹੁਤ ਹੀ ਟੇਸਟੀ ਇਹ ਬਣਦੀ ਹੈ ਜੀ। ਤੁਸੀਂ ਵੀ ਜ਼ਰੂਰ ਇਹ ਰੈਸਪੀ ਇੱਕ ਵਾਰ ਟਰਾਈ ਜ਼ਰੂਰ ਕਰਨਾ ਜੀ। ਤੇ ਬਹੁਤ ਵਧੀਆ ਬਣ ਕੇ ਇਹ ਰੈਸਪੀ ਤਿਆਰ ਹੁੰਦੀ ਹੈ ਜੀ। ਤੇ ਲਓ ਜੀ, ਇੱਧਰ ਆਪਣਾ ਇਹ ਵੀ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਥੱਲੇ ਪਲੇਟ 'ਚ ਰੱਖ ਲਾਂਗੇ। ਤੇ ਦੇਖੋ ਜੀ, ਇਹ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਜੀ। ਤੇ ਤੁਸੀਂ ਵੀ ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਜੀ। ਤੇ ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ।